ਹਾਂਜੀ, ਸਤਿ ਸ਼੍ਰੀ ਅਕਾਲ ਜੀ। JDS PB02 ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਲਓ ਵੀਰ ਜੀ, ਅੱਜ ਤੁਹਾਨੂੰ ਲੈ ਕੇ ਆਏ ਆ ਲੁਧਿਆਣੇ ਦੇ ਵਿੱਚ, ਠੀਕ ਹੈ ਜੀ, ਦਵਿੰਦਰਾ ਟਰਾਫੀ ਲੁਧਿਆਣਾ, ਸਰਦਾਰ ਦਵਿੰਦਰ ਸਿੰਘ ਜੀ, ਠੀਕ ਹੈ ਜੀ। ਆਓ ਕਰਦੇ ਹਾਂ ਉਹਨਾਂ ਨਾਲ ਗੱਲਾਂ ਬਾਤਾਂ ਤੇ ਨਾਲ ਵਿਖਾਉਂਦੇ ਆ ਤੁਹਾਨੂੰ ਸਾਰੀਆਂ ਟਰੋਫੀਆਂ, ਜਿੱਦਾਂ ਕਿ ਕਬੂਤਰਾਂ ਦੇ ਆਪਣੇ ਟੂਰਨਾਮੈਂਟ ਹੁੰਦੇ ਨੇ, ਠੀਕ ਹੈ ਜੀ। ਹੋਰ ਵੀ ਕਈ ਟੂਰਨਾਮੈਂਟ ਭਾਜੀ ਹੁਣਾਂ ਕੋਲ ਪੁੱਛਦੇ ਆ, ਸਾਰੀਆਂ ਗੱਲਾਂ ਬਾਤਾਂ ਭਾਜੀ ਹੁਣਾਂ ਨਾਲ ਕਰਦੇ ਆ ਤੇ ਵਿਖਾਵਾਂਗੇ ਤੇ ਨਾਲ ਕਰਾਂਗੇ ਗੱਲਬਾਤ ਭਾਜੀ ਹੁਣਾਂ ਨਾਲ। ਤੇ ਨਾਲ ਟਰੋਫੀਆਂ ਤੇ ਹੋਲਸੇਲ ਰੇਟਾਂ ਤੇ ਮਿਲਦੀਆਂ ਜੀ ਤੇ ਆਲ ਇੰਡੀਆ ਡਿਲੀਵਰ, ਜਿੱਥੇ ਮਰਜ਼ੀ ਤੁਸੀਂ ਮੰਗਾ ਸਕਦੇ ਜੀ ਭਾਜੀ ਹੁਣਾਂ ਕੋਲ। ਤੇ ਭਾਜੀ ਹੁਣੀ ਭੇਜਦੇ ਵੀ ਨੇ ਤੇ ਬਹੁਤ ਜੈਨੂਅਨ ਪ੍ਰਾਈਜ਼ ਆ, ਜੋ ਕਿ ਆ ਕੇ ਮੈਂ ਪੁੱਛੇ ਨੇ ਭਾਜੀ ਹੁਣਾਂ ਕੋਲ, ਜਿਹੜੇ ਜਿਹੜੇ ਪ੍ਰਾਈਜ਼ ਪੁੱਛੇ ਨੇ ਉਹ ਬਹੁਤ ਘੱਟ ਪ੍ਰਾਈਜ਼ਾਂ 'ਚ ਮਿਲਦੀਆਂ ਨੇ, ਠੀਕ ਹੈ ਵੀਰ ਜੀ। ਤੇ ਭਾਜੀ ਨਾਲ ਕੰਟੈਕਟ ਕਰ ਵੀ ਸਕਦੇ ਜੀ ਤੁਸੀਂ, ਭਾਜੀ ਹੁਣਾਂ ਦਾ ਨੰਬਰ ਵੀ ਇੱਥੇ ਦਿੱਤਾ ਹੋਇਆ ਜੀ, ਠੀਕ ਹੈ ਜੀ। ਦਵਿੰਦਰਾ ਟਰਾਫੀ ਲੁਧਿਆਣਾ, 9914300111 ਭਾਜੀ ਦਾ ਨੰਬਰ ਜੀ, ਠੀਕ ਹੈ ਜੀ। ਤੇ ਆਓ ਭਾਜੀ ਨਾਲ ਕਰਦੇ ਹਾਂ ਗੱਲਬਾਤ, ਲੈ ਚੱਲਦੇ ਹਾਂ ਭਾਜੀ ਦੇ ਕੋਲ ਤੁਹਾਨੂੰ।
ਭਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਦਵਿੰਦਰ ਭਾਜੀ।
ਕੀ ਹਾਲ ਚਾਲ?
ਵਧੀਆ ਭਾਜੀ।
ਜੀ ਆਇਆਂ ਨੂੰ ਤੁਹਾਡੇ ਇੱਥੇ ਆਉਣ ਤੇ, ਲੁਧਿਆਣੇ ਦਵਿੰਦਰਾ ਟਰੋਫੀ ਆਉਣ ਤੇ ਤੁਹਾਡਾ।
ਇਹ ਆਪਣੇ ਵੱਡੇ ਭਾਜੀ ਦਵਿੰਦਰ ਜੀ, ਠੀਕ ਹੈ ਜੀ, ਦਵਿੰਦਰਾ ਟਰੋਫੀ ਵਾਲੇ ਦੇ ਨਾਮ ਦੇ ਨਾਲ ਜੋ ਕਿ ਮਸ਼ਹੂਰ ਨੇ ਤੇ ਸਾਰੇ ਹੀ ਆਪਣੇ ਗਰੁੱਪਾਂ ਵਾਲੇ ਵੀਰਾਂ ਨੂੰ ਪਤਾ ਵਾ ਜੀ, ਆਪਣੇ ਚੈਨਲ ਤੇ ਵੀ ਵੀਰ ਨੇ ਜਿਹੜੇ, ਉਹ ਸਾਰਿਆਂ ਨੂੰ ਪਤਾ ਵਾ। ਤੇ ਵੱਧ ਤੋਂ ਵੱਧ ਸਹਿਯੋਗ ਦਿਓ ਭਾਜੀ ਉਹਨਾਂ ਨੂੰ, ਠੀਕ ਹੈ ਜੀ।
ਹੋਰ ਤੇ ਭਾਜੀ ਆਓ ਬੈਠੋ।
ਆਓ ਜੀ। ਭਾਜੀ, ਜਿੱਦਾਂ ਕਿ ਆਪਣੇ ਕੋਲ ਹੁਣ ਕਬੂਤਰਾਂ ਬਾਜੀ ਤੋਂ ਇਲਾਵਾ, ਠੀਕ ਹੈ ਜੀ, ਕਬੂਤਰਬਾਜੀ ਦਾ ਤੇ ਮੈਂ ਦੱਸ ਹੀ ਦਿੱਤਾ।
ਹਾਂਜੀ।
ਆਪਣੇ ਕੋਲ ਮੈਡਲ ਬਾਕੀ ਕਿਹੜੇ ਕਿਹੜੇ, ਜਿੱਦਾਂ ਕਿ ਆਪਾਂ ਹੁਣ ਹਾਕੀ, ਬੈਡਮਿੰਟਨ।
ਕਬੱਡੀ ਦੇ ਹੋ ਗਏ, ਜਿੰਨੇ ਸਾਡੇ ਵੱਡੇ ਕੱਪ ਟੂਰਨਾਮੈਂਟ ਹੁੰਦੇ ਆ, ਕਬੱਡੀ ਦੇ ਹੋ ਗਏ ਜਾਂ ਕਬੂਤਰਬਾਜੀ ਦੇ ਵੱਡੇ ਕੱਪ ਹੁੰਦੇ ਆ।
ਠੀਕ ਹੈ ਜੀ।
ਸਾਡਾ ਪੂਰਾ ਜਾਣੀ ਸਾਰੇ ਪਾਸੇ ਹੀ ਇਸ ਚੀਜ਼ ਨੂੰ ਕਬੱਡੀ, hockey, Bat ball, cricket ਦਾ ਸਾਰਿਆਂ ਦੇ ਤਕਰੀਬਨ ਅਸੀਂ ਕੱਪ ਤੇ ਟਰਾਫੀਆਂ ਬਣਾ ਕੇ ਦਿੰਦੇ ਹਾਂ ਭਰਾ।
ਮਤਲਬ ਬੈਡਮਿੰਟਨ, ਜਿੱਦਾਂ hockey, bat ball. ਠੀਕ ਹੈ ਜੀ। ਮਤਲਬ ਕੋਈ ਵੀ ਗੇਮ ਵਾਸਤੇ ਟਰੋਫੀ ਬਣਾਉਣੀ ਹੋਵੇ ਤੇ ਭਾਈ ਨਾਲ ਸੰਪਰਕ ਕਰੋ, ਠੀਕ ਹੈ ਜੀ। ਤੇ ਭਾਜੀ ਹੁਣਾਂ ਦਾ ਨੰਬਰ ਤੁਹਾਨੂੰ ਦੇ ਹੀ ਦਿੱਤਾ ਵਾ ਤੇ ਥੱਲੇ ਵੀਡੀਓ ਦੇ ਵਿੱਚ ਵੀ ਨੰਬਰ ਦੇ ਦਾਂਗੇ ਭਾਜੀ ਹੁਣਾਂ ਦਾ। ਤੇ ਮੈਡਲ ਵੀ ਜਿੱਦਾਂ ਕਿ ਸਾਰੀਆਂ, ਇੱਕ ਵਾਰੀ ਤੁਹਾਨੂੰ ਝਾਕ ਮਰਵਾ ਦਈਏ ਸਾਰੀਆਂ ਸ਼ੀਲਡਾਂ ਤੇ, ਜਿੱਦਾਂ ਕਿ ਭਾਜੀ ਹੁਣੀ ਸ਼ੀਲਡਾਂ ਦੇ ਵਿੱਚ ਬਹੁਤ ਸੋਹਣਾ ਵਰਕ ਕਰਦੇ ਪਏ ਨੇ ਤੇ ਬਹੁਤ ਸੋਹਣਾ ਰਿਜ਼ਲਟ ਵੀ ਮਿਲਦਾ ਪਿਆ ਵਾ, ਠੀਕ ਹੈ ਜੀ। ਭਾਜੀ ਹੁਣਾਂ ਨੂੰ ਹੰਗਾਰਾ ਬਹੁਤ ਸੋਹਣਾ ਮਿਲਦਾ ਪਿਆ ਜੀ ਤੇ 1992 ਤੋਂ ਕੰਮ ਕਰਦੇ ਹੋਏ ਪਏ ਭਾਜੀ।
ਹਾਂ, ਸਾਨੂੰ 1992 ਤੋਂ ਭਾਜੀ ਕੰਮ ਕਰਦੇ ਜੀ ਆਪਣਾ ਜੀ।
ਹਾਂ, ਠੀਕ ਹੈ ਜੀ।
ਠੀਕ ਹੈ ਜੀ। ਚਲੋ ਛੋਟੇ ਲੈਵਲ ਤੋਂ ਅਸੀਂ ਉੱਠ ਉੱਠ ਕੇ ਪਰਮਾਤਮਾ ਨੇ ਸਾਨੂੰ ਇੱਥੇ ਤੱਕ ਸਾਨੂੰ ਦਿੱਤਾ।
ਬਿਲਕੁਲ ਜੀ, ਬਿਲਕੁਲ। ਉਦੋਂ ਤੇ ਭਾਜੀ 1992 ਚ ਤੇ ਬਹੁਤ ਘੱਟ ਦੁਕਾਨਾਂ ਹੀ ਹੋਣਗੀਆਂ, ਚਾਰ
ਦੁਕਾਨਾਂ ਤਕਰੀਬਨ ਸਾਡੇ ਲੁਧਿਆਣੇ 'ਚ ਸਿਰਫ ਤਿੰਨ ਚਾਰ ਦੁਕਾਨਾਂ ਸੀਗੀਆਂ, ਦੋ ਸਾਡੀਆਂ ਆਪਣੀਆਂ ਸੀਗੀਆਂ।
ਦੋ ਆਪਣੀਆਂ।
ਤੇ ਬਸ ਬਾਕੀ ਜਲੰਧਰ ਸੀਗਾ, ਹੋਰ ਕਿਤੇ ਟਰੋਫੀ ਦਾ ਕਿਤੇ ਲਾਈਨ ਹੈ ਹੀ ਨਹੀਂ ਸੀ ਕਿਤੇ ਟਰੋਫੀ
ਮਤਲਬ ਤਿੰਨ ਦੁਕਾਨਾਂ ਦੇ ਵਿੱਚੋਂ ਦੋ ਦੁਕਾਨਾਂ ਭਾਜੀ ਹੁਣਾਂ ਦੀਆਂ ਆਪਣੀਆਂ ਸੀ। ਤੇ ਜਿੱਦਾਂ ਕਿ ਸਕੂਲਾਂ ਵਿੱਚ ਵੀ ਕੋਈ ਫੰਕਸ਼ਨ ਹੁੰਦਾ ਵਾ, ਠੀਕ ਹੈ ਜੀ, ਬੱਚਿਆਂ ਨੂੰ ਪ੍ਰਾਈਜ਼ ਦੇਣੇ ਹੁੰਦੇ ਆ ਫਸਟ, ਸੈਕਿੰਡ, ਥਰਡ ਦੇ। ਤੇ ਸਾਰੇ ਵੀਰ ਮੇਰੀ ਆਹ ਵੀਡੀਓ ਨੂੰ ਸ਼ੇਅਰ ਕਰਿਓ ਵੀ ਸਾਰਿਆਂ ਤੱਕ ਪਹੁੰਚ ਸਕੇ ਤੇ ਕੋਈ ਵੀ ਵੀਰ ਜੀ ਹੁਣਾਂ ਨਾਲ ਸੰਪਰਕ ਕਰਕੇ ਤੇ ਸ਼ੀਲਡਾਂ ਮੰਗਾ ਸਕਦਾ। ਇਹ ਬਹੁਤ ਸੋਹਣੀਆਂ ਸੋਹਣੀਆਂ ਸ਼ੀਲਡਾਂ ਬਣਾਈਆਂ ਜੀ ਭਾਜੀ ਹੁਣਾਂ ਨੇ। ਆਓ ਇੱਕ ਵਾਰੀ ਤੁਹਾਨੂੰ ਝਾਕ ਮਰਾ ਦਈਏ ਸਾਰੀਆਂ ਸ਼ੀਲਡਾਂ ਤੇ। ਇਹ ਸ਼ੀਲਡਾਂ ਜੇ ਜੀ, ਠੀਕ ਹੈ ਜੀ। ਇਹ ਉੱਪਰ ਵੱਡੀਆਂ ਸ਼ੀਲਡਾਂ ਜੋ ਕਿ ਸਨਮਾਨਿਤ ਵਾਲੀਆਂ ਹੁੰਦੀਆਂ ਨੇ, ਸਨਮਾਨ ਚਿੰਨ੍ਹ, ٹھیک اے جی، مکھ مہمان جداں کہ اپنے آئے ہوندے نیں اوہناں لئی۔ ٹھیک ہو گیا جی۔ اس توں بعد دوسری رو، جداں دا وی ڈیزائن کہو گے اوداں دا ای ڈیزائن بنا دین گے۔ اک گل میں تہاڈے نال ضرور شیئر کراں گا ہور، اوہ میں اک جھاک تہانوں شیلڈاں تے مروا داں، اس توں بعد اوہ وی اک بہت اہم جانکاری ہیگی جی۔ ٹھیک اے جی، ایہہ ساریاں شیلڈاں، آہ لو جی، اپنے کبوترباز ویر کبوتراں والیاں شیلڈاں، جداں کہ رنگدار کبوتر وی لائے نیں تے ملوئی کبوتراں دیاں فوٹوآں وی لائیاں جی۔ ٹھیک اے جی، ویر جی ہوناں نے ایہہ ساریاں کبڈی دا ٹورنامنٹ، کوئی وی فٹبال دا، والی بال دا، ہاکی دا، کوئی وی ٹورنامنٹ ہووے تے بھا جی ہوناں نوں ضرور سیوا دا موقع دیو اک واری، تے تسیں آپ ہی کہو گے وی جتھوں تسیں اگے لئیاں نیں، ٹھیک اے جی، اوہ فیر کبوتراں والیاں شیلڈاں آ گئیاں جی اپر۔ جتھوں تسیں لئیاں نیں شیلڈاں، اوہ توں بہت گھٹ پرائس چ، جو کہ مینوں پتا لگیا وا، بھا جی ہوناں نال میں گل بات کیتی اے جی، تے بہت ہی گھٹ ریٹاں دے وچ ایہہ ساریاں شیلڈاں ہیگیاں جی چھوٹیاں۔ ٹھیک اے جی، ایہہ ساریاں چھوٹیاں شیلڈاں جی۔ باقی وڈیاں شیلڈاں، وڈیاں شیلڈاں وی بھا جی ہوناں کول ملن گیاں، 5 فٹی، 6 فٹی، کوئی وی شیلڈ۔ ایہہ لو جی، ایہہ شیلڈ جی، ٹھیک اے جی، ایہہ شیلڈاں، چاہے اتے کبوتر لوا لو، چاہے کچھ وی لوا سکدے او تسیں۔ ایہہ دیکھو، گولڈن کلر دا کبوتر لگا ہویا، کڈا سوہنا۔ ٹھیک اے جی، ایہہ نکیاں شیلڈاں بنائیاں بھا جی ہوناں نے۔
بھرا کسے نے لواؤنا ہووے پرسنل کبوتر۔
آہ لو جی، ایہہ پرسنل کبوتر وی بھا جی ہونی کہندے کسے نے لواؤنا ہووے، فوٹو بھیج کے تے ایہہ پرسنل کبوتر لوا سکدا جی اپنی شیلڈ دے اتے۔ ٹھیک اے جی، جداں دا وی فوٹو بھیجو گے اوداں دا ای لگ جائے گا۔ آہ لو جی، ایہہ کبوتراں دیاں فوٹوآں، ایدھروں ایہہ ڈیزائن، ٹھیک اے جی، ایہہ سارے ڈیزائن ہیگے جی جو کہ تہانوں ویکھن نوں ملدے پئے نیں۔ ٹھیک اے ویر جی، ایہہ وڈیاں چھوٹیاں ساریاں شیلڈاں، ایدھر وی جداں دی مرضی شیلڈ کہو گے اوداں دی شیلڈ بنا دین گے، جنے فٹ مرضی اچی۔ آہ دیکھ سکدے او تسیں کڈیاں کڈیاں اچیاں شیلڈاں جی، ٹھیک اے جی۔ تے باقی جداں کہ چھوٹے صاحبزادے، وڈے صاحبزادیاں دیاں تصویراں، جو وی تسیں کہو گے بھا جی ہونی بنا دین گے۔ ہولے محلے دی تصویر، ایہہ کی سیمپل وجوں رکھیاں نیں کچھ، ٹھیک اے جی۔ ایدھر کھیڈ میلہ، ایدھر مہاراج دا سروپ جی، ٹھیک اے جی۔ واہگرو، دھن دھن شری گرو نانک دیو جی تے دھن دھن شری گرو گوبند سنگھ جی مہاراج۔ ایدھر جداں وی کہو گے تسیں اوداں دا ای بنا دین گے بھا جی ہونی تہانوں۔
ਜਿੱਦਾਂ ਕਿ ਮਾਨ ਸਨਮਾਨ ਕਰਨਾ ਹੋਵੇ ਕਿਸੇ ਦਾ, ਕੋਈ ਵੀ ਫੋਟੋ ਵੀ ਬਣਾਉਣੀ ਹੋਵੇ, ਜਿੱਦਾਂ ਕਿ ਇੱਧਰ ਫੋਟੋ ਲੱਗੀ ਹੋਈ ਜੀ ਇੱਕ, ਠੀਕ ਹੈ ਜੀ, ਵੀਰ ਜੀ ਹੁਣਾਂ ਦੀ। ਇੱਦਾਂ ਦੀਆਂ ਫੋਟੋਆਂ ਵੀ ਸਨਮਾਨ ਵਾਸਤੇ ਵੱਧ ਤੋਂ ਵੱਧ ਜੋ ਮਰਜ਼ੀ ਤੁਸੀਂ ਭਾਜੀ ਹੁਣਾਂ ਨੂੰ ਆਰਡਰ ਕਰ ਸਕਦੇ ਜੀ ਤੇ ਜਿੱਥੇ ਮਰਜ਼ੀ ਤੁਸੀਂ ਮੰਗਾ ਸਕਦੇ ਜੀ। ਠੀਕ ਹੈ ਜੀ, ਇੱਕ ਆਹ ਸ਼ੀਲਡ ਲੱਗੀ ਹੋਈ, ਇੱਕ ਹੋਰਸ। ਠੀਕ ਹੈ ਜੀ, ਇਹ ਵੇਖੋ ਤਸਵੀਰਾਂ ਭਾਜੀ ਹੁਣਾਂ ਨੇ ਕੁਛ ਕੱਢੀਆਂ ਨੇ। ਠੀਕ ਹੈ, ਆਹ ਬੈਟ ਬਾਲ ਵਾਲੀ, ਆਪਣੀ ਕ੍ਰਿਕਟ ਵਾਲੀ। ਆਹ ਲਓ ਜੀ।
ਪਰਸਨਲ ਫੋਟੋ ਬਣਾਉਣੀ।
ਆਹ ਜਿੱਦਾਂ ਕਿ ਪਰਸਨਲ ਫੋਟੋਆਂ ਟੂਰਨਾਮੈਂਟ ਤੇ, ਠੀਕ ਹੈ ਜੀ, ਆਪਣੇ ਘਰ ਦੀਆਂ, ਆਪਣੇ ਖੁੱਡਿਆਂ ਦੇ ਮੂਹਰੇ, ਆਪਣੇ ਪਰਿੰਦਿਆਂ ਦੀਆਂ ਵੱਡੀਆਂ ਵੱਡੀਆਂ ਫੋਟੋਆਂ। ਠੀਕ ਹੋ ਗਿਆ ਜੀ। ਤੇ ਬਹੁਤ ਸੋਹਣਾ ਵਰਕ ਜੇ ਭਾਜੀ ਹੁਣਾਂ ਦਾ, ਤੇ ਜਰੂਰ ਭਾਜੀ ਹੁਣਾਂ ਨਾਲ ਕਰਿਓ ਸੰਪਰਕ। ਤੇ ਇੱਕ ਗੱਲ ਹੋਰ, ਲਓ ਜੀ, ਆਹ ਵੀ ਵਰਕ, ਇਹ ਪਾਣੀ ਦਿੰਦੇ ਹੋਏ ਵੀਰ ਜੀ ਹੋਣੀ। ਠੀਕ ਹੈ ਜੀ, ਉਸਤਾਦ ਪਾਲਾ ਸਨੇਟਾ, ਬਿੰਦਾ ਗੁੱਜਰ ਸਨੇਟਾ ਗਰੁੱਪ। ਠੀਕ ਹੈ ਜੀ, ਇਹ ਬਣਾਈਆਂ ਹੋਈਆਂ ਜੀ ਵੀਰ ਜੀ ਹੁਣਾਂ ਨੇ ਇਹ ਸਾਰੀਆਂ, ਪਿੰਡ ਜੱਸੋਵਾਲ ਲੁਧਿਆਣਾ, LCD ਜੇਤੂ। ਠੀਕ ਹੈ ਜੀ। ਤੇ ਭਾਜੀ ਇੱਕ ਨਾ ਵੀਰ ਜੀ ਹੁਣੀ ਬੈਨਰ ਬਣਾਉਂਦੇ ਨੇ, ਜਿਹੜੀ ਸਭ ਤੋਂ ਵੱਡੀ ਗੱਲ ਆ, ਤੇ ਵੀਰ ਜੀ ਹੁਣੀ ਕਿਸੇ ਕੋਲੋਂ ਪੈਸਾ ਨਹੀਂ ਜੇ ਲੈਂਦੇ ਬੈਨਰ ਦਾ। ਠੀਕ ਹੈ ਭਾਜੀ?
Poster free.
Poster free.
ਸਿਰਫ ਕਬੂਤਰਬਾਜ਼ੀ ਨੂੰ ਉੱਪਰ ਚੱਕਣ ਦੀ ਖਾਤਰ ਆਪਣਾ ਪੋਸਟਰ ਬਿਲਕੁਲ ਫ੍ਰੀ ਬਣਾ ਕੇ ਦਿੰਦੇ ਆ। ਬਹੁਤ ਜਿੰਨੇ ਭਰਾਵਾਂ ਨੇ ਬਣਾਏ ਆ, ਕੋਈ ਬੰਦਾ ਇਹ ਨਹੀਂ ਦਾਗ ਲਾ ਸਕਦਾ ਵੀ ਦਵਿੰਦਰ ਨੇ ਸਾਡੇ ਕੋਲ 1 ਰੁਪਈਆ ਵੀ ਲਿਆ ਵਾ।
ਬਿਲਕੁਲ ਜੀ, ਜਿਹੜੇ
ਚਾਹੇ ਮੇਰੇ ਕੋਲ ਕੱਪ ਬਣਾਉਣ ਨਾ ਬਣਾਉਣ, ਪਰ ਕਬੂਤਰਬਾਜ਼ੀ ਨੂੰ ਉੱਚਾ ਚੱਕਣ ਦੀ ਖਾਤਰ ਪੋਸਟਰ ਮੈਂ ਫ੍ਰੀ ਬਣਾਉਂਦਾ ਰਹਾਂਗਾ, ਜਿੰਨੇ ਮੇਰੀ ਕੰਮ ਕਰਦਾ ਰਹਾਂਗਾ ਜਿੰਨੀ ਜ਼ਿੰਦਗੀ।
ਜਿੰਨਾ ਚਿਰ ਵੀ, ਠੀਕ ਹੈ ਜੀ। ਭਾਜੀ ਹੁਣੀ ਕਹਿੰਦੇ ਜਿੰਨਾ ਚਿਰ ਵੀ ਮੈਂ ਕੰਮ ਕਰੂੰਗਾ ਤੇ ਫ੍ਰੀ ਦੇ ਵਿੱਚ ਪੋਸਟਰ ਬਣਾਏ ਆ ਤੇ ਫ੍ਰੀ ਦੇ ਵਿੱਚ ਹੀ ਬਣਾਉਂਦਾ ਰਵਾਂਗਾ।
ਤੁਹਾਡੀ ਜਿੰਨੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਗੇ, ਠੀਕ ਆ, ਜਾਂ ਗਰੁੱਪਾਂ 'ਚ ਪਾਉਣਗੇ, ਉਸ ਵੀਰਾਂ ਨੂੰ ਮੇਰੇ ਕੋਲ ਕਾਪੀ ਲੈ ਕੇ ਆਏ ਵੀ ਅਸੀਂ ਵੱਧ ਤੋਂ ਵੱਧ ਸ਼ੇਅਰ ਕੀਤੀ ਹੋਈ ਆ। 7 ਫੁੱਟਾ ਕੱਪ ਜਿਹੜਾ ਉਹਨਾਂ ਨੂੰ ਸਿਰਫ 1500 ਰੁਪਏ 'ਚ ਦੇਵਾਂਗਾ।
ਲਓ ਜੀ, 7 ਫੁੱਟਾ ਕੱਪ ਬਹੁਤ ਘੱਟ ਰੇਟ 'ਚ ਭਾਜੀ ਹੁਣਾਂ ਨੇ ਕਹਿ ਤਾ ਜੀ। ਠੀਕ ਹੈ ਜੀ। ਇਹ 7 ਫੁੱਟਾ ਕੱਪ ਲੱਗਾ ਹੋਇਆ ਜੀ। ਜਿਹੜਾ ਵੀ ਆਪਣੀ ਵੀਡੀਓ ਵੇਖ ਕੇ ਆਊਗਾ, ਉਹਦਾ ਮਾਣ ਸਨਮਾਨ ਪੂਰਾ ਹੋਊਗਾ। ਠੀਕ ਹੈ ਜੀ। ਵੀਰ ਜੀ ਹੁਣੀ ਸਕਰੀਨਸ਼ਾਟ ਕਹਿੰਦੇ ਲੈ ਕੇ ਆ ਜਿਓ ਆਪਣੇ ਕੋਲ, ਜਿਹੜਾ ਜਿਹੜਾ ਵੀਡੀਓ ਕਰੇਗਾ ਸ਼ੇਅਰ। ਠੀਕ ਹੈ ਜੀ। ਤੇ ਵੀਰ ਜੀ ਹੁਣੀ, ਜਿੱਦਾਂ ਕਿ ਵੀਰ ਜੀ ਹੁਣਾਂ ਨੇ ਬਹੁਤ ਜਣਿਆਂ ਨੂੰ ਫ੍ਰੀ ਪੋਸਟਰ ਬਣਾ ਕੇ ਦਿੱਤੇ ਨੇ, ਉਹ ਕਮੈਂਟ ਕਰਕੇ ਮੇਰੇ ਵੀਰ ਜ਼ਰੂਰ ਦੱਸਿਓ। ਠੀਕ ਹੈ ਜੀ। ਵੀਡੀਓ ਚੰਗੀ ਲੱਗੇ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ ਜੀ। ਇੱਕ ਹੋਰਸ, ਲਓ ਜੀ, ਘੋੜ ਸਵਾਰੀ, ਘੋੜ ਸਵਾਰੀ ਨੂੰ ਵੀ ਪ੍ਰਮੋਟ ਕਰਦੇ ਨੇ ਵੀਰ ਜੀ ਹੁਣੀ, ਜੋ ਕਿ ਘੋੜ ਸਵਾਰੀ ਦਾ ਲੋਗੋ ਬਹੁਤ ਸੋਹਣਾ ਬਣਾਇਆ ਹੋਇਆ ਜੀ ਨਮੂਨਾ ਘੋੜਸਵਾਰੀ ਦਾ। ਜਿੱਦਾਂ ਕਿ ਆਪਾਂ ਦੇਖਿਆ ਹੀ ਆ ਬਹੁਤ ਜਣਿਆਂ ਦੇ ਘਰਾਂ 'ਚ, ਜਿਹੜੇ ਵੀਰ ਘੋੜੇ ਨਹੀਂ ਰੱਖ ਸਕਦੇ, ਉਹ ਇਹ ਚੀਜ਼ ਰੱਖ ਲੈਣ। ਠੀਕ ਹੈ ਜੀ, ਇਹਦੇ ਨਾਲ ਹੀ ਆਪਣਾ ਸ਼ੌਂਕ ਪੂਰਾ ਹੋ ਜਾਂਦਾ ਜੀ। ਠੀਕ ਹੈ ਜੀ, ਚਾਹੇ ਘੋੜਸਵਾਰੀ ਦਾ ਹੋਵੇ, ਕੋਈ ਵੀ ਖੇਡ ਮੇਲਾ ਹੋਵੇ, ਤੇ ਭਾਈ ਨੂੰ ਸੇਵਾ ਦਾ ਮੌਕਾ ਇੱਕ ਵਾਰੀ ਮੇਰੇ ਵੀਰ ਜ਼ਰੂਰ ਦਿਓ। ਠੀਕ ਹੈ ਜੀ, ਇੱਧਰ ਟਾਈਗਰ ਵੀ ਬਣਾਇਆ ਹੋਇਆ ਜੀ ਵੀਰ ਜੀ ਹੁਣਾਂ ਨੇ। ਬਹੁਤ ਸੋਹਣਾ ਵਰਕ, ਬਹੁਤ ਸੋਹਣਾ ਕੰਮ ਆ ਭਾਜੀ ਹੁਣਾਂ ਦਾ, ਤੇ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ ਤੇ ਇਜਾਜ਼ਤ ਲੈਨਾ ਵਾਂ ਜੀ। ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।
20 ਤਰੀਕ ਨੂੰ, 21 ਤਰੀਕ, ਸੌਰੀ, 21 ਤਰੀਕ ਨੂੰ ਪਿੰਡ ਰਾਮੇ ਜੱਗੇ ਬਾਈ ਦੇ ਇਕੱਠ ਵਿੱਚ ਸਾਰੇ ਕਬੂਤਰਬਾਜ਼ ਸਟਾਰ ਭਰਾ, ਜਿੰਨੇ ਵੀ ਸਾਡੇ ਕਮੈਂਟਰ ਜਾਂ ਛਤਰੀਆਂ ਜਾਂ ਪਿੰਜਰਿਆਂ ਵਾਲੇ, ਇਹ ਸਾਰੇ ਵੀਰਾਂ ਨੇ ਹੁੰਮ ਹੁਮਾ ਕੇ ਪਹੁੰਚਣਾ, ਆਪਣੇ ਸਾਥੀਆਂ ਸਮੇਤ ਪਹੁੰਚਣਾ ਉੱਥੇ।
ਵੱਧ ਤੋਂ ਵੱਧ ਇਕੱਠ ਕਰੋ ਜੀ ਉੱਥੇ।
ਦਿਨ ਐਤਵਾਰ, ਧਾਰੀਵਾਲ ਪੈਲਸ, ਪਿੰਡ ਰਾਮਾ, ਜ਼ਰੂਰ ਪਹੁੰਚਣਾ। ਮੇਰੇ ਸਾਰੇ ਭਰਾਵਾਂ ਅੱਗੇ ਬੇਨਤੀ ਹੱਥ ਜੋੜ ਕੇ।
ਠੀਕ ਹੈ। ਧੰਨਵਾਦ ਕਰਦੇ ਹਾਂ ਜੀ ਭਾਜੀ ਹੁਣਾਂ ਦਾ, ਜੋ ਕਿ ਭਾਜੀ ਹੁਣਾਂ ਨੇ ਇੰਨਾ ਮਾਣ ਸਨਮਾਨ ਬਖਸ਼ਿਆ ਜੀ ਆਪਣੇ ਛੋਟੇ ਭਰਾ ਨੂੰ। ਠੀਕ ਹੈ ਜੀ, ਆਪਾਂ ਭਾਜੀ ਹੁਣਾਂ ਨਾਲ ਬਹੁਤ ਚਿਰ ਤੋਂ ਜੁੜੇ ਹਾਂ ਜੀ, ਤੇ ਭਾਜੀ ਹੁਣਾਂ ਕੋਲ ਆਉਣ ਦਾ ਟਾਈਮ ਨਹੀਂ ਲੱਗਦਾ ਪਿਆ ਸੀ, ਤੇ ਅੱਜ ਦਾਣਾ ਪਾਣੀ ਹੈਗਾ ਸੀ ਸਾਡਾ ਅੰਜਲ ਹੀ, ਤੇ ਭਾਜੀ ਹੁਣਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਜੀ ਆਪਾਂ ਇੱਥੇ ਆਉਣ ਤੇ, ਤੇ ਬਹੁਤ ਧੰਨਵਾਦ ਕਰਦੇ ਹਾਂ ਜੀ ਜਿਹੜਾ ਮਾਣ ਸਨਮਾਨ ਬਖਸ਼ਿਆ ਭਾਜੀ ਹੁਣਾਂ ਨੇ, ਇੰਨਾ ਮਾਣ ਸਨਮਾਨ ਬਖਸ਼ਿਆ ਜੀ ਆਪਾਂ ਨੂੰ। ਠੀਕ ਹੈ ਜੀ, ਤੇ ਇਹ ਜਿਹੜੇ ਵੀਰ ਵੀ ਆਪਣੀ ਵੀਡੀਓ ਵੇਖਦੇ ਪਏ ਨੇ, ਇਹ ਸਾਰੇ ਵੀਰਾਂ ਦੀ ਬਦੌਲਤ ਹੀ ਆਪਾਂ ਇੱਥੇ ਪਹੁੰਚੇ ਹਾਂ ਜੀ। ਜੇ ਵੀਰ ਨਾ ਨਾਲ ਸਹਿਯੋਗ ਦਿੰਦੇ ਤੇ ਆਪਾਂ ਕਾਹੇ ਜੋਗੇ ਨਹੀਂ ਜੀ। ਤੇ ਆਪਾਂ ਸਾਰੇ ਵੀਰਾਂ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ। ਠੀਕ ਹੈ ਜੀ, ਆਪਣੀ ਵੀਡੀਓ ਚੰਗੀ ਲੱਗੇ, ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਅਗਲੀ ਵੀਡੀਓ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।